ਮੇਰੇ ਆਉਂਦੇ ਨੂੰ ਮੰਮੀ ਨੇ ਆਈ ਅਸੀਂ ਪਤਾ ਨਹੀਂ ਕਿੰਨਵੀਂ ਵਾਰ ਪੱਟ ਲਿਆ ਯਾਰ। ਇੱਕ ਤਾਂ ਗਿੱਲਾ ਵਾ ਤਾਂ ਚੱਲ ਅੱਜ ਸੌਖਾ ਪੱਟਿਆ ਜਾ ਰਿਹਾ।
ਮੀਂਹ ਪੈ ਗਿਆ ਨਾ, ਨਹੀਂ ਤਾਂ ਲੋੜ ਨਹੀਂ ਸੀ ਹੁਣ ਪੱਟਣ ਦੀ। ਹੁਣ ਤਾਂ ਸੋਹਣੇ ਪੱਧਰੇ ਕਰੇ ਹੋਏ ਸੀ।
ਮੀਂਹ ਨਾਲ ਮੈਂ ਕਹਿੰਦੀ ਜਿਹੜਾ ਆਪਾਂ ਰਿਓ ਪਾਇਆ ਸੀ ਮੀਂਹ ਨਾਲ ਉਹ ਵੀ ਰੁੜ ਗਿਆ ਹੋਣਾ ਕਹਿੰਦੀ।
ਨਹੀਂ ਰੁੜਿਆ ਨਹੀਂ ਕਿਤੇ ਵੀ, ਵਿੱਚ ਹੀ ਹੈ।
ਜਾਣਾ ਤਾਂ ਕਿੱਥੇ ਆ, ਉਦੋਂ ਵੀ ਪਹਿਲਾਂ ਆਪਾਂ ਗੁੱਟਤਾ ਸੀ ਇੱਕ ਵਾਰ ਤਾਂ, ਉਨੀ ਦੇਰ ਤਾਂ ਮਿਕਸ ਹੋ ਗਿਆ ਸੀਗਾ। ਅੱਜ ਆ ਸਾਰੀਆਂ ਬੇਲਾਂ ਪੱਟ ਦੇਣੀਆਂ ਨੇ।
ਹਾਂ, ਇੱਥੇ ਸਿੱਟ ਦੋ ਕਹਿੰਦੇ ਲਾ ਕੇ, ਸੁੱਕੀਆਂ ਤੋਂ ਅੱਗ ਲਾਉਂਦੇ, ਸੁੱਕਣ ਲੱਗ ਗਈਆਂ ਤੋਰੀਆਂ ਤਾਂ ਬਹੁਤ ਵਧੀਆ ਨਹੀਂ ਹੈਗੀਆਂ ਹੁਣ ਜੰਮੀ।
ਅੱਛਾ, ਇਹ ਤਾਂ ਨਹੀਂ ਟੋਏ 'ਚ ਸਿੱਟਦੇ ਹੈਗੇ?
ਟੋਏ 'ਚ ਵੀ ਸਿੱਟ ਸਕਦੇ ਆ।
ਟੋਆ 'ਚ ਆ ਛੋਟਾ ਹੋ ਜਾਂਦਾ,
ਹਾਂ, ਫਿਰ ਭਰ ਜੂਗਾ ਇੱਕੋ ਦਮ। ਇਹਦੇ ਤੇ ਸਿੱਟ ਦਿੰਨੇ ਆ, ਸੁੱਕਿਆ ਹੋਇਆ ਪਾ ਦਾਂਗੇ ਉਧਰ।
ਸੁੱਕੀਆਂ ਹੀ ਉੱਦਾਂ ਸਿੱਟ ਦਾਂਗੇ।
ਹਾਂ।
ਇੰਨਾ ਜ਼ਿਆਦਾ ਮੀਂਹ ਪਿਆ ਜਿਹੜਾ ਪੱਟਣ ਨਾਲ ਉੱਚਾ ਨੀਵਾਂ ਸੀ ਸਾਰਾ ਇੱਕੋ ਜਿਹਾ ਹੋ ਗਿਆ। ਮੈਂ ਸੋਚਦੀ ਸੀ ਜਿਹੜੀ ਖਾਦ ਪਾਈ ਸੀ ਉਹ ਤਾਂ ਸਾਰੀ ਗਈ ਆ ਆਪਣੀ।
ਨਹੀਂ ਨਹੀਂ, ਰੁੜੀ ਨਹੀਂ ਹੈਗੀ, ਵਿੱਚੇ ਰਲ ਗਈ ਸਾਰੀ।
ਹੁਣ ਫੇਰ ਠੀਕ ਆ। ਮੈਂ ਤਾਂ ਕਿਹਾ ਗਵਾਂਢੀਆਂ ਨੂੰ ਹੀ ਲਾਹਾ ਮਿਲਣਾ,
ਫਾਇਦਾ ਹੋ ਜਾਣਾ।
ਉਹਨਾਂ ਨੇ ਵੀ ਕਿਸੇ ਕੰਮ 'ਚ ਨਹੀਂ ਨਾ ਆਉਣੀ ਹੈਗੀ ਜੇ ਸਪਰੇਅ ਕਰਤੀ ਜਾਂ ਅੱਗ ਲਾ ਲਈ। ਉਹ ਪਈ ਆ ਦਾਤੀ ਵਰਤ ਲਓ। ਇਹ ਜਿਹੜਾ ਜਾਲ ਜਿਹਾ ਹੁੰਦਾ ਉਹਦੇ 'ਚ ਜੜ ਲੱਭਣੀ ਬੜੀ ਔਖੀ ਆ।
ਜੇ ਕਿਤੇ ਸਦਾ ਬਹਾਰ ਹੋਵੇ ਮੇਰੀ ਲੱਭੀ ਨਾ ਮੁੜ ਕੇ ਕਿਤੇ।
ਇਹ ਕਹਿੰਦੇ ਸੁੱਕਣ ਲੱਗ ਗਈ, ਕੰਮ ਹੀ ਖਤਮ ਕਰੋ।
ਖਾਂਦੇ ਤਾਂ ਹੈ ਨਹੀਂ ਨਾਲੇ,
ਨਹੀਂ ਸਵਾਦ ਲੱਗਦੀ, ਖਾਂਦੇ ਤਾਂ ਸੀਗੇ।
ਆਪਾਂ ਨੂੰ ਤਾਂ ਲੱਗਦੀਆਂ ਨੇ, ਆਪਾਂ ਕਿੰਨੇ ਕੁ ਖਾਈ ਜਾਵਾਂਗੇ।
ਮੇਰਾ ਤਾਂ ਹਜੇ ਚਾਅ ਵੀ ਨਹੀਂ ਪੂਰਾ ਹੋਇਆ ਸੀ।
ਮੈਂ ਨਾ ਦਾਤੀ ਲਿਆਉਣਾ, ਦਾਤੀ ਨਾਲ ਵੱਢ ਵੱਢ ਕੇ।
ਉਹ ਪਈ ਦਾਤੀ ਕਿਹਾ ਤੇ ਹੈ, ਦਾਤੀ ਲਿਆਂਦੀ ਹੋਈ ਆ।
ਯੈਸ, ਮੈਂ ਕਿ ਹਰੇਕ ਵਾਰ ਕਹਿੰਦੀ ਆ ਮੈਂ ਗੁੱਡਿਆ ਮੈਂ ਗੁੱਡਿਆ, ਦੁਬਾਰਾ ਗੁੱਡਣਾ ਪੈਣਾ।
ਉਹ ਠੀਕ ਆ ਫਿਰ ਜਿੰਨੇ ਵਾਰ ਗੁੱਡਾਂਗੇ ਵਾਹ ਵਾਹ ਕੇ। ਡੈਡੀ ਕਹਿੰਦੇ ਹੁੰਦੇ ਆ ਵੀ ਵਾਰੀ ਵਾਰੀ ਗੁੱਡਿਆ ਵੱਧ ਵਧੀਆ ਹੁੰਦਾ। ਡੈਡੀ ਕਹਿੰਦੇ ਸੀ 4 ਵਾਰ ਗੁੱਡਣਾ ਆ, ਉਹ ਪੂਰਾ ਹੀ ਹੋਣਾ ਹੁਣ 4 ਵਾਰ।
ਹੁਣ ਤਾਂ ਸੌਖਾ ਗਿੱਲਾ ਹੋ ਗਿਆ ਨਾ ਬਹੁਤਾ।
ਹਾਂਜੀ, ਉਹ ਵੀ ਮੈਂ ਕਿਹਾ ਉਹ 4, ਡੈਡੀ ਨੇ 4 ਕਿਹਾ ਸੀ ਮੂੰਹੋਂ, 4 ਸ਼ਬਦ ਪੂਰੇ ਹੋਣਗੇ। ਪਾਈਪਾਂ ਵੈਲਡ ਨਹੀਂ ਕੀਤੀਆਂ ਹੋਈਆਂ ਮੰਮੀ?
ਵੈਲ ਨੇ
ਵੈਲਡ ਨੇ ਪਾਈਪਾਂ ਤਾਂ ਤਾਰਾਂ ਨੇ ਜਿਹੜੀਆਂ, ਡੈਡੀ ਕਹਿੰਦੇ ਉਹਨਾਂ ਵੱਢ ਦਿਓ।
ਮੈਂ ਕਿਹਾ ਡੈਡੀ, ਅੱਛਾ ਮੰਮੀ ਅੱਛਾ ਡੈਡੀ ਮੈਂ ਕਿਹਾ ਕਹਿੰਦੇ ਸੀ ਨਾ ਥੱਲੇ ਆ ਜਾਣਗੀਆਂ ਵੀ ਵੱਢ ਲਿਓ।
ਮੁੱਕਿਆਂ ਪੂਰੀਆਂ
ਸਾਨੂੰ ਕੋਈ ਵੇਲ ਨਹੀਂ।
ਸਾਡੇ ਕੋਲ ਵੇਲਾਂ ਹੀ ਵੇਲਾਂ ਨੇ।
ਮੈਨੂੰ ਬਹੁਤ ਅਫਸੋਸ ਆ ਜੇ ਮੈਂ ਕੱਲ ਹੀ ਕਹਿ ਰਹੀ ਸੀ ਵੀ ਸੋਹਣੀ ਕਿੰਨੀ ਲੱਗ ਰਹੀ ਆ, ਅੱਜ ਹੀ ਵਿਚਾਰੀ ਗਈ। ਦਾਤਰੀ ਤਾਂ ਹੀ ਫੜਾਈ ਸੀ, ਖਿੱਚ ਤਾਂ ਥੱਲੋਂ ਹੀ ਲੈਂਦੇ,
ਤਾਰਾਂ ਵਿੱਚ ਆ, ਤਾਰਾਂ ਦੇ ਆਲੇ ਘੁੰਮੀ ਬਹੁਤ ਪਈ ਆ
ਤਾਂ ਇੱਥੋਂ ਵੱਢ ਤੂੰ ਪੱਲੋਂ ਥੱਲੇ
ਉੱਤੋਂ ਤਾਂ ਫਿਰ ਆ ਜਾਣੀ ਆਪੇ। Very good. ਆਹ ਪਈ ਤੋਰੀ ਮੰਮੀ, ਜਿੱਥੇ ਤੁਸੀਂ ਫੜੀ ਖੜੇ ਹੋ ਉੱਥੇ ਤੋਰੀ ਆ ਹੱਥ 'ਚ, ਤੋਰੀ ਲਮਕਦੀ ਦੇਖੋ
ਇੱਥੇ
ਉੱਧਰ ਆ।
ਆ ਜਿੱਥੇ ਹੱਥ ਆ ਤੁਹਾਡਾ। ਇੱਕ ਉਹ ਉੱਥੇ ਸਿੰਘ ਸਾਹਿਬ ਦੇ ਉੱਪਰ ਆ। ਸਿੰਘ ਸਾਹਿਬ ਤੋਰੀ ਕੱਟ ਦੋ ਪਹਿਲਾਂ। ਜਾਂਦੀ ਵਾਰ ਦੀਆਂ ਤੋਰੀਆਂ ਤੋੜ ਕੇ ਖਾਣੀਆਂ ਨੇ।
ਤਾਰਾਂ ਤੇ ਜਮੀ ਲੈਫਟੀਆਂ ਪਈਆਂ ਨੇ।
ਉਹ ਥੱਲੇ ਥੱਲੋਂ ਵੱਢ ਦੋ, ਬਾਕੀ ਆਪੇ ਡਿੱਗ ਪੈਣੀਆਂ ਨੇ।
ਉਹਦਾ ਆਪੇ ਡਿੱਗ ਜਾਣਗੀਆਂ ਸੁੱਕ ਕੇ, ਇੱਧਰਲੀਆਂ ਸੁੱਕ ਕੇ ਆਪੇ ਡਿੱਗ ਜਾਣਗੀਆਂ।
ਉਹ ਸੁੱਕ ਕੇ ਆਪੇ ਡਿੱਗ ਜਾਣੀਆਂ ਨੇ, ਜਦੋਂ ਜੜ੍ਹਾਂ ਹੀ ਖਤਮ ਹੋ ਗਈਆਂ ਸਭ ਆ ਜਾਣਾ ਥੱਲੇ। ਸਬਜ਼ੀਆਂ ਲਾਉਣ ਵਾਲਿਆਂ 'ਚ ਭਾਵੇਂ ਸਾਡਾ ਨਾਮ ਹੋਵੇ ਨਾ ਹੋਵੇ, ਖਰਾਬੀ ਕਰਨ ਵਾਲਿਆਂ 'ਚ ਪੂਰਾ ਨਾਮ ਆ। ਹਾਏ ਡਿੱਗ ਗਏ ਸੀ, ਤੋੜ ਤੋੜ ਗਿਆ ਦੇਖੋ ਇੰਨਾ ਇਕੱਠਾ ਕਰਤਾ। ਕਿੰਨੀਆਂ ਤੋਰੀਆਂ ਹਜੇ ਇਹਨੂੰ ਲੱਗਣੀਆਂ ਸੀਗੀਆਂ। ਮੈਂ ਕਿਹਾ ਧੱਕਾ ਕਰਤਾ, ਹਲੇ ਤਾਂ ਲੱਗ ਜਾਣੀਆਂ ਸੀ।
ਬਣ ਗਈ ਅੱਜ ਪ੍ਰੋਫੈਸਰ ਐਨਕਾਂ ਲਾ ਕੇ। ਤੇ ਮੇਰਾ ਫੋਨ ਲੱਭਿਆ, S6 Samsung ਜਿਹੜਾ ਐਜ ਜਿਹਾ ਆਇਆ ਸੀਗਾ, ਦੋਨੇ ਪਾਸੇ ਐਜ ਸੀਗਾ, ਉਹ ਵੀ ਟੈਕਨੋਲੋਜੀ ਨਵੀਂ ਨਵੀਂ ਆਈ ਸੀਗੀ। ਬਹੁਤ ਦੇਰ ਚਲਾਇਆ ਮੈਂ, ਕਾਫੀ ਦੇਰ ਤੱਕ ਘਰੇ ਪਿਆ ਸੀ, ਕੱਲ੍ਹ ਲੱਭਿਆ। ਬੈਟਰੀ ਦੇਖੋ ਕਿੰਨੀ ਜ਼ਿਆਦਾ ਫੁੱਲੀ ਪਈ ਆ। ਰਿਸਕ ਫੈਕਟਰ ਇਹਦਾ ਹੁਣ ਮੈਨੂੰ ਜ਼ਿਆਦਾ ਲੱਗ ਰਿਹਾ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਦੇ ਹਾਂ ਤੇ ਇਹਨੂੰ ਗਾਰਬੇਜ ਕਰ ਦੇਣਾ। ਆਪਾਂ ਚੱਲੇ ਹਾਂ ਜੀ ਟੂਰ ਤੇ, ਤੇ ਕਾਫੀ ਥਾਵਾਂ ਤੇ ਮੈਂ ਨੇ ਕਾਲ ਕਰ ਲਈ, ਮੈਨੂੰ ਲੱਗਦਾ ਨਹੀਂ ਵੀ ਇੰਨੀਆਂ ਥਾਵਾਂ ਤੇ ਆਪਾਂ ਇੰਨੀ ਛੇਤੀ ਜਾ ਸਕਦੇ ਹਾਂ। ਤੇ ਅਸੀਂ ਇਸ ਲਈ ਅਸੀਂ ਸਾਝਰੇ ਹੀ ਤੁਰਨਾ ਬਸ।
ਛੇਤੀ।
5:30 5:45 ਹੋ ਗਏ, 6 ਵਜੇ ਅਸੀਂ ਤੱਕ ਅਸੀਂ ਤੁਰ ਪੈਣਾ ਵਾ। ਤੇ ਹੋ ਸਕਦਾ ਟੂਰ ਸਾਡਾ 4-5 ਦਿਨਾਂ ਦਾ ਹੋਵੇ, ਹੋ ਸਕਦਾ 7-8 ਦਿਨਾਂ ਦਾ ਹੋਵੇ, ਹੋ ਸਕਦਾ 10-11 ਦਿਨਾਂ ਦਾ ਹੋਵੇ। ਉਹ ਡਿਪੈਂਡ ਕਰਦਾ ਕਿੰਨਾ ਕਿੱਥੇ ਕਿੱਥੇ ਜਾਂਦੇ ਆ ਅਸੀਂ, ਸਾਡਾ ਕੀ ਪਲਾਨ ਬਣਦਾ ਵਾ। ਕਈ ਵਾਰ ਕੋਈ ਪਲਾਨ ਕੈਂਸਲ ਵੀ ਹੋ ਜਾਂਦੇ ਨੇ। ਮੰਮੀ ਉਹਨਾਂ ਨੇ ਵੀ ਜਾਣਾ ਸੀ ਵੈਸੇ, ਪਰ ਮੰਮੀ ਕਹਿੰਦੇ ਫਿਰ ਜੇ ਜ਼ਿਆਦਾ ਲੰਬਾ ਹੋ ਗਿਆ ਫਿਰ ਔਖਾ ਹੋ ਜਾਣਾ ਵਾ। ਫਿਰ ਮੰਮੀ ਕਹਿੰਦੇ ਜਦ ਆਪਾਂ ਬਾਅਦ ਚੋਂ ਜਾਵਾਂਗੇ ਵੀ ਇੱਕ ਵਾਰ ਸਾਰਿਆਂ ਨੂੰ ਫਟਾਫਟ ਮਿਲ ਆਵਾਂਗੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਤੇ ਆਪਾਂ ਸਮਾਨ ਪੈਕ ਕਰ ਲਿਆ ਸੀ, ਸਮਾਨ ਵੀ ਆਪਾਂ ਜ਼ਿਆਦਾ ਕੈਰੀ ਕਰ ਰਹੇ ਹਾਂ। ਦੋ ਤਾਂ ਆਹ ਸੂਟ ਕੇਸ ਨੇ ਜਿਹੜੇ ਛੋਟੇ ਹੁੰਦੇ ਨੇ, ਤੇ ਦੋ ਬੈਗ ਪਏ ਨੇ ਹਨਾ। ਤੇ ਚਲੋ ਜੀ ਲੋਡ ਕਰੀਏ ਆਪਾਂ ਥੋੜਾ ਬਹੁਤਾ ਫਰੂਟ ਫਰਾਟ ਕੁਝ ਖਾ ਕੇ ਤੇ ਆਪਾਂ ਚੱਲੀਏ।
ਸ਼ੁਭ ਯਾਤਰਾ।
आपको शुभ यात्रा, आपकी भी शुभ यात्रा।
ਸਵੇਰੇ ਸਵੇਰੇ ਚਾਹ ਦਾ ਟਾਈਮ ਆ। ਮੰਮੀ ਤੇ ਡੈਡੀ ਚਾਹ ਪੀ ਕੇ ਦੁੱਖ ਸੁੱਖ ਕਰ ਰਹੇ ਆ।
ਦੁੱਖ ਸੁੱਖ ਕਰਨਾ ਹੀ ਆ ਭਾਈ। ਇੱਕ ਬਾਹਰ ਨੇ ਨਿਆਣੇ ਕਾਏ ਨੇ, ਉਹ ਵੀ ਛੱਡ ਕੇ ਚੱਲੇ ਨੇ ਘੁੰਮਣ ਫਿਰਨ, ਕੀ ਕਰੀਏ।
ਤੁਹਾਨੂੰ ਕਿਹਾ ਸੀ ਨਾਲ ਚੱਲੋ।
ਨਾਲ ਜਾ ਕੇ ਤਾਂ ਮੈਂ ਬਹੁਤ ਔਖਾ, ਲੰਬਾ ਸਫ਼ਰ ਨਹੀਂ ਜਾ ਸਕਦੀ।
ਬਾਹਲੀ ਹਵਾ ਘੱਟ ਤਾਂ ਨਹੀਂ ਲੱਗਦੀ ਉਧਰ ਤੇ?
ਹਾਂਜੀ ਹਾਂਜੀ।
ਹਵਾ ਠੀਕ ਹੈ।
ਚੈੱਕ ਕਰਾ ਲਾਂਗੇ ਡੈਡੀ,
ਇੱਧਰਲੇ ਚ ਦੇਖ ਲਈ।
ਇੱਧਰਲੇ ਚ,
ਚੈੱਕ ਕਰਾ ਲਾਂਗੇ।
ਮਲਾਕੀ ਦਾ ਉਹ ਤਾਂ ਪੂਰੀ ਲੱਗ।
ਉਧਰਲੇ ਚ ਤਾਂ ਜਮਾਂ ਹੀ ਜ਼ਿਆਦਾ ਲੱਗਦੀ ਹੈ, ਸਗੋਂ ਇੱਧਰਲਾ ਲੱਗਦਾ ਮਾੜਾ ਜਿਹਾ ਹਵਾ।
ਜੋ ਮੰਮੀ ਨੇ ਕਹਿਤਾ ਜੀ ਉਹ ਠੀਕ ਹੈ।
ਨਹੀਂ, ਇੱਧਰਲੇ 'ਚ ਸਗੋਂ ਭਰਾਈ ਸੀ ਨਾ ਉਦੋਂ, ਉਹ ਠੀਕ ਆ ਨਾ।
ਹਾਂਜੀ।
ਚਲੋ ਤੁਰੋ ਤੁਰੋ, ਸਾਜਰੇ ਸਾਜਰੇ,
ਬਾਏ
ਚਲੋ
ਟ੍ਰੈਫਿਕ ਘੱਟ ਹੁੰਦੀ ਹੈ।
ਬਾਏ ਪਾਪਾ ਜੀ।
ਕਿਹੜੇ ਰੋਡ ਜਾਵਾਂਗੇ?
ਪਾਪਾ ਜੀ ਇੱਧਰ ਹੀ ਲੁਧਿਆਣੇ ਵਾਲਾ, ਲੁਧਿਆਣਾ ਮੋਗਾ।
ਹਾਂ ਹਾਂ ਹਾਂ, ਉਦੋਂ ਪੁਲ ਚੜ੍ਹ ਜੀਓ।
ਠੀਕ ਹੈ ਜੀ।
ਕਿਤੇ ਥੱਲੇ ਦੀ ਜਾਈ ਜਾਵੋ। ਉਹ ਪੂੰਜੀ ਤੇ ਲਾ ਦੂਗਾ ਟਾਇਰ ਵੀ ਸਾਰੇ ਥੱਲੇ।
ਹਾਂਜੀ,
ਹੋਰ ਵਿੱਚ ਵਿੱਚ ਬੜੇ ਜਾਈ ਜਾਣ
ਨਹੀਂ ਪਤਾ ਮੈਨੂੰ ਡੈਡੀ।
ਕਿੰਨੀਆਂ ਕਿੰਨੀਆਂ ਦੋਹਾ ਖੁਸ਼ ਨੇ, ਬਸ ਇਹ ਘੁੰਮਣ ਨੂੰ ਚਾਹੀਦਾ,
ਰਿਕਸ਼ਿਆਂ ਦੇ ਨਾ ਵੀ।
ਡੈਡੀ ਮੈਂ ਤਾਂ ਘਰੇ ਵੀ ਖੁਸ਼ ਹੀ ਹੁੰਦੀ ਆ।
ਚਾਹੇ ਬੜੀ ਹੋਵੇ ਛੋਟੀ ਹੋਵੇ। ਹੈਂ, ਕਿਉਂ ਰਾਜਦੀਪ?
ਆਪਾਂ ਤਾਂ ਡੈਡੀ ਖੁਸ਼ ਹੀ ਹੁੰਦੇ ਆ।
ਹਾਂਜੀ, ਤਾਂ ਹੀ ਉਹ ਵੀ ਰਾਜਸਥਾਨ ਤੋਂ ਆਉਣਗੇ ਫਿਰ ਮੁੜਦੇ ਮੁੜਦੇ ਘੁੰਮ ਕੇ ਆਉਣਗੇ ਉੱਥੇ ਫਿਰ।
ਹਾਂ ਹਾਂ, ਬਾਜਰੀ ਦਾ ਆਟਾ ਦੇਖ ਲਈ ਕਿਲੋ, ਪੈਸੇ ਦੇ ਕੇ ਲਿਆਓ।
ਠੀਕ ਹੈ ਜੀ। ਰਾਜਦੀਪ ਚੱਲ ਫਿਰ। ਕਰਦਾ।
ਸ਼ੁਰੂ ਆ।
ਹੂੰ।
ਜਿਹੜੀ ਦੋਰਾਹੇ ਤੋਂ ਲੁਧਿਆਣੇ ਨੂੰ ਨਹਿਰੋਂ ਨਹਿਰ ਸੜਕ ਜਾਂਦੀ ਆ ਨਾ, ਇਹ ਟੁੱਟ ਗਈ ਸੀਗੀ। ਅੱਜ ਸਵੇਰੇ ਮੈਂ ਸੋਚਦਾ ਸੀ ਵੀ ਜੀਟੀ ਰੋਡ ਲੈ ਕੇ ਜਾਵਾਂਗੇ, ਇਹ ਲੈ ਕੇ ਜਾਵਾਂ, ਇਹ ਸ਼ਾਰਟਕਟ ਆ, ਮੈਂ ਕਿਹਾ ਚਲੋ ਇਹ ਲੈ ਜਾਂਦੇ ਆ ਨਾ। ਤੇ ਪਰ ਸੜਕ ਯਾਰ ਨਵੀਂ ਬਣਾਤੀ ਇਹਨਾਂ ਨੇ, ਕਮਾਲ ਕਰਤੀ। ਹੁਣ ਇਹ ਸੜਕ ਦੇ ਉੱਤੇ ਜੇ ਆਹ ਸੜਕ ਬਣ ਗਈ ਤੇ ਇਹਨੂੰ ਮੇਨਟੇਨ ਕਰਦੇ ਨੇ, ਫੇਰ ਟੋਲ ਲਈ ਜਾਣ, ਨੋ ਇਸ਼ੂ, ਬੰਦਾ ਖੁਸ਼ ਹੋ ਕੇ ਦਿੰਦਾ। ਇੱਕ ਵੀ ਵਾਰ ਬ੍ਰੇਕ ਨਹੀਂ ਲੱਗੇ, ਬਸ ਇੱਕ ਵਾਰ ਹੀ ਲਵਾਏ, ਉਹ ਵੀ ਇੱਕ ਬੇਵਕੂਫ ਬੰਦੇ ਨੇ ਨਹੀਂ ਬ੍ਰੇਕ ਲਵਾਏ।
ਕ੍ਰਾਸਿੰਗ ਸੀ, ਮੈਨੂੰ ਲੱਗਦਾ ਡੇਹਲੋਂ ਵਾਲੀ ਕ੍ਰਾਸਿੰਗ ਸੀਗੀ ਯਾਰ। ਹਾਰਨ ਮਾਰੇ, ਗੱਡੀ ਵਾਲਾ ਰੁਕ ਗਿਆ, ਮੋਟਰਸਾਈਕਲ ਵਾਲੇ ਨੇ ਆਲਾ ਦਾਲਾ ਦੇਖਿਆ ਹੀ ਨਹੀਂ ਹੈਗਾ। ਨਾਲੇ ਮੈਂ ਇੰਨੇ ਹਾਰਨ ਮਾਰੇ ਵੀ ਕ੍ਰਾਸਿੰਗ ਆ ਗਈ, ਹਾਰਨ ਮਾਰੇ। ਆਪ ਹੱਕ ਇੱਧਰ ਲਿਆਂਦਾ ਸੀ ਪਹਿਲਾਂ ਕਿਉਂਕਿ ਇਹ ਵੱਡਾ ਹਾਈਵੇ ਆ। ਉਹ ਬੰਦਾ ਰੁਕਿਆ ਹੀ ਨਹੀਂ ਹੈਗਾ, ਉਹਨੇ ਨਾ ਇੱਧਰ ਦੇਖਿਆ, ਬਸ ਐ ਮੋਟਰਸਾਈਕਲ ਲੈ ਕੇ ਆਏ ਆਰਾਮ ਨਾਲ ਐ ਜਾਈਏ। ਪਤਾ ਨਹੀਂ ਹੈੱਡਫੋਨ ਲੱਗੇ ਹੋਣੇ ਆ ਕੰਨਾਂ।
ਪਤਾ ਨਹੀਂ ਆ ਸਿੰਘ ਸਾਹਿਬ ਕਿਹੜੇ ਰਸਤੇ ਲਈ ਜਾਂਦੇ ਨੇ।
ਤੂੰ ਹੀ ਖੋਲਿਆ ਮੈਪ?
ਮੈਂ ਥੋੜੀ ਖੋਲਿਆ ਆ।
ਪਿੰਡ ਕਿਹੜਾ, ਕੋਕਰੀ ਕਲਾਂ?
ਹਾਂਜੀ।
ਪਹਿਲੀ ਵਾਰ ਜਾ ਰਿਹਾ ਮੈਂ ਤਾਂ।
ਸਿੰਘ ਸਾਹਿਬ ਕਹਿੰਦੇ ਤੇਰੀ ਮਾਸੀ ਨੂੰ ਮਿਲਾ ਕੇ ਲਿਆਉਣਾ।
ਆ ਤੂੰ ਤਾਂ ਕਦੇ ਮਿਲਾਇਆ ਨਹੀਂ ਮਾਸੀ ਨੂੰ ਤੁਸੀਂ ਕਦੇ। ਮੈਂ ਕਿਹਾ ਮੈਂ ਹੀ ਜਾ ਕੇ ਮਿਲਾ ਲਿਆਉਣਾ ਯਾਰ।
ਚੱਲੋ ਫਿਰ ਦੇਖੋ ਟੁੱਟੇ ਰਸਤੇ।
ਕੋਈ ਨਹੀਂ, ਰਸਤੇ ਤਾਂ ਵਧੀਆ, ਮੰਜ਼ਿਲ ਵਧੀਆ ਹੋਣੀ ਚਾਹੀਦੀ ਹੈ। ਰਸਤੇ ਤਾਂ ਇਹੋ ਜਿਹੇ ਨੇ ਸਾਰੇ।
ਇਹ ਵੀ ਠੀਕ ਆ, ਜ਼ਿਆਦਾ ਹੀ ਖਰਾਬ ਆ। ਮੈਂ ਤਾਂ ਕੀ ਕਹਿੰਦੇ ਆ, ਪਤਾ ਵੀ 2007-8 ਦੀ ਗਈ ਹੋਈ ਆ, ਮੈਨੂੰ ਕੁਛ ਵੀ ਯਾਦ ਨਹੀਂ ਹੈਗਾ। ਮੈਨੂੰ ਲੋਕੇਸ਼ਨ ਕੱਢ ਲੈਣ ਦੋ। ਟੋਬੇ ਦਾ ਬਹੁਤ ਦੇਖਿਆ, ਅਜੀਤਵਾਲ ਪਿੰਡ ਦਾ ਟੋਬਾ ਜਾਂ ਨਹਿਰ ਹੀ ਬਣਿਆ ਪਿਆ ਮੈਨੂੰ ਲੱਗਦਾ।
ਯਾਰ ਝੀਲ ਯਾਰ ਬੜਾ ਜ਼ਿਆਦਾ ਵੱਡਾ, ਇੱਧਰ ਵੀ ਆ।
ਬਾਹਲਾ ਵੱਡਾ ਆ, ਇੱਧਰ ਵੀ ਆ।
ਹੱਦ ਹੀ ਆ, ਐਡਾ ਟੋਭਾ ਨਹੀਂ ਕਦੇ ਦੇਖਿਆ ਯਾਰ।
ਮੈਨੂੰ ਪਤਾ ਨਹੀਂ ਕਿਉਂ ਲੱਗ ਰਿਹਾ ਵੀ ਕਿ ਮੇਰੀ ਜਾਣ ਪਛਾਣ ਤੋਂ ਕੋਈ ਅਜੀਤਵਾਲ ਤੋਂ ਆ ਸ਼ਾਇਦ।
ਨਾ ਤਾਂ ਸੁਣਿਆ ਹੋਇਆ ਪਿੰਡ ਦਾ ਜੀਤਵਾਲ, ਪਤਾ ਨਹੀਂ ਉਂਝੋਂ ਵੀ ਲੱਗਦਾ ਹੁੰਦਾ ਕਾਮਨ ਜਾਂ ਨਹੀਂ ਮਨ ਤਾਂ ਵੀ ਲੱਗਦਾ ਹੁੰਦਾ।
ਹਾਂਜੀ, ਇਹ ਵੀ ਹੋ ਸਕਦਾ। ਤੁਹਾਨੂੰ ਹੁਣ ਠੰਡੀ ਠੰਡੀ ਹਵਾ ਆ ਰਹੀ ਹੋਣੀ ਆ, ਕਿਉਂਕਿ ਹੁਣ ਆਪਾਂ ਸੋਹਣੇ ਏਰੀਏ 'ਚ ਪਹੁੰਚ ਚੁੱਕੇ ਆਂਗੇ। ਆਪਾਂ ਪਹੁੰਚ ਗਏ ਆ ਜੀ ਫਰੀਦਕੋਟ, ਬਾਬਾ ਫਰੀਦ ਜੀ ਦੀ ਧਰਤੀ।
ਫਰੀਦਕੋਟ, ਬਾਬਾ ਫਰੀਦ ਜੀ, ਹਾਂ ਉਹਨਾਂ ਦੇ। ਸੋ ਅੱਜ ਮੈਨੂੰ ਲੱਗਦਾ ਉਹਨਾਂ ਦਾ ਮੇਲਾ ਵੀ ਹੈ ਸ਼ਾਇਦ ਹਨਾ, ਇੱਕ ਦੋ ਦਿਨਾਂ ਦੇ ਵਿੱਚ।
ਹਾਂਜੀ, ਵੀਡੀਓ ਸ਼ਾਇਦ ਇੱਕ ਅੱਧਾ ਦਿਨ ਲੇਟ ਹੋ ਜਾਵੇ।
ਸੋ
ਮੇਲਾ ਵੀ ਸ਼ੁਰੂ ਹੋਣੇ ਵਾਲਾ ਆ ਤੇ ਮੈਨੂੰ ਪਤਾ ਨਹੀਂ ਸੀਗਾ ਮੇਲਾ, ਮੈਨੂੰ ਇੱਦਾਂ ਪਤਾ ਸੀਗਾ ਕਿ ਹਾਂ ਮੇਲਾ ਆ, ਪਰ ਮੈਨੂੰ ਤਰੀਕਾਂ ਨਹੀਂ ਧਿਆਨ ਦੇ ਵਿੱਚ ਸੀਗੀਆਂ ਨਾ।
ਤੇ ਅਸੀਂ ਆਲਰੇਡੀ ਦੋ ਦੋ ਸਟਾਪ ਮਾਰੇ ਆਏ ਆ, ਤਿੰਨ ਸਟਾਪ ਮਾਰ ਕੇ ਆਏ ਆ ਰਸਤੇ ਦੇ ਵਿੱਚ, ਤੇ ਟਾਈਮ ਹੋਇਆ ਹਲੇ 11:30, ਹੁਣ ਅਸੀਂ ਚੌਥੇ ਸਟਾਪ ਤੇ ਆਏ ਆ।
ਦੋ ਨਹੀਂ ਤਿੰਨ, ਤਿੰਨ ਜਾਣਿਆਂ ਨੂੰ ਮਿਲ ਕੇ ਆਏ ਆ, ਪਰ ਤਿੰਨੇ ਥਾਂ 'ਤੇ ਅਸੀਂ ਵੀਡੀਓ ਬਣਾਈ ਨਹੀਂ ਹੈਗੀ ਕਿਉਂਕਿ ਤਿੰਨੇ
ਥਾਵਾਂ ਤੇ ਵੀਡੀਓ ਬਣਾਉਣੀ ਵਾਲੀ ਸੀਗੀ ਨਹੀਂ
ਨਹੀਂ ਆਏ ਤਾਂ।
ਕਿਸੇ ਨੂੰ। ਦੋ ਥਾਂ ਤੇ ਬੈਠੇ, ਇੱਕ ਥਾਂ ਤੇ ਖੜ ਕੇ ਹੀ ਆਏ ਆ ਬਸ 10 ਕੁ ਮਿੰਟ ਖੜ ਕੇ।
ਹਾਂਜੀ, ਕਿਉਂਕਿ ਮਤਲਬ ਅਸੀਂ ਫਿਰ ਵੀ ਇੰਨਾ ਤੇਜ਼ੀ ਨਾਲ ਚੱਲੇ ਆ ਕਿ ਅਸੀਂ 11, 11:30 ਤੱਕ ਨੂੰ ਫਰੀਦਕੋਟ ਪਹੁੰਚ ਗਏ ਤਿੰਨ ਜਾਣਿਆਂ ਨੂੰ ਮਿਲ ਕੇ, ਤੇ ਸਿਰਫ ਇੱਕ ਜਾਣੇ ਨੂੰ ਬਸ ਅਸੀਂ 5-10 ਮਿੰਟ ਮਿਲਿਆ, ਉਦੋਂ ਬਿਨਾਂ ਅਸੀਂ ਬੈਠ ਕੇ ਵੀ ਆਏ ਆਂਗੇ, ਵਧੀਆ ਗੱਲਾਂ ਬਾਤਾਂ ਕਰਕੇ ਆਏ ਹਾਂ।
ਬਾਕੀਆਂ ਕੋਲ ਬੈਠ ਕੇ ਆਏ ਨਾ, ਆਰਾਮ ਨਾਲ ਬੈਠ ਕੇ ਆਏ ਆ। ਤੇ ਉਰੇ ਸਾਡਾ ਹੈਗਾ ਸੀ ਜੀ ਪੀਜ਼ਾ ਪੈਂਡਿੰਗ ਬਹੁਤ ਦੇਰ ਦਾ,
ਬਹੁਤ ਟਾਈਮ ਤੋਂ ਵੀਰੇ ਹੁਣਾਂ ਨਾਲ ਗੱਲਬਾਤ ਹੁੰਦੀ ਸੀ, ਉਹ ਕਹਿੰਦੇ ਸੀ ਕਿ ਆਉਂਦੇ ਜਾਂਦੇ ਆ ਕੇ ਜਾਇਓ, ਪੀਜ਼ਾ ਛਕ ਕੇ ਜਾਇਓ, ਤੇ ਪਰ ਸਬੱਬ ਨਹੀਂ ਸੀ ਬਣਦਾ।
ਤੇ ਇਹ ਪਤਾ ਨਹੀਂ ਆਪਾਂ ਕਿਤੇ ਬੜੀ ਵਧੀਆ ਪਾਰਕਿੰਗ ਜੀ ਮਿਲ ਗਈ, ਪਿੱਛੇ ਵੀ ਪਾਰਕਿੰਗ ਆ ਮੈਨੂੰ ਲੱਗਦਾ, ਪਤਾ ਨਹੀਂ ਕਿਹੜੀ ਜਗ੍ਹਾ ਇਹ ਕੀ ਆ,
ਬਾਕੀ ਇਹ ਨਹੀਂ ਪਤਾ ਕਿਸੇ ਦੀ ਪਰਸਨਲ ਪਾਰਕਿੰਗ ਜੀ ਨਾ ਹੋਵੇ ਕਿਸੇ।
ਕਾਲਜ ਸਕੂਲ ਦੀ ਪਤਾ ਨਹੀਂ ਕੀ ਆ। ਬੜੀ ਵਧੀਆ ਉਰੇ ਗੱਡੀ ਆਰਾਮ ਨਾਲ ਲੱਗ ਗਈ ਛਾਵੇਂ ਛਾਵੇਂ, ਬੜਾ ਮਜ਼ਾ ਜਿਹਾ ਆਇਆ। ਮੈਂ ਕਿਹਾ ਵੀ ਸ਼ਹਿਰ ਦੇ ਵਿੱਚ
ਤੇ ਮੈਂ ਸਿੰਘ ਸਾਹਿਬ ਨੂੰ ਦੱਸਿਆ ਜਦੋਂ ਅਸੀਂ ਇੱਧਰਲੇ ਏਰੀਏ 'ਚ ਐਂਟਰ ਹੋ ਗਏ, ਮੈਂ ਕਿਹਾ ਦੇਖਿਆ ਇੱਡਾ ਸੋਹਣਾ ਰੋਡ ਤੁਹਾਡੇ ਏਰੀਏ ਦੇ ਵਿੱਚ ਕਿਤੇ ਹੈਗਾ ਆ?
ਰੋਡ ਤਾਂ ਸੋਹਣਾ ਮੈਂ ਮੰਨ ਲਿਆ, ਰੋਡ ਖਾਲੀ ਪਿਆ ਜਮਾਂ ਹੀ।
ਉਹੀ ਕਹਿੰਦੇ ਆ ਨਾ ਫਿਰ ਸਾਡੇ ਏਰੀਏ ਦੇ ਵਿੱਚ ਇੰਨੇ ਸੋਹਣੇ ਰੋਡ ਨੇ, ਬੰਦਾ ਕੋਈ ਮਰਜ਼ੀ ਕੇ
ਐਡਾ ਬੜਾ ਰੋਡ ਬਣਾਉਣ ਦਾ ਫਾਇਦਾ ਕੀ ਉਹਨੇ ਖਾਲੀ ਰਹਿਣਾ। ਇਹ ਕਹਿੰਦੀ ਕਿੰਨਾ ਠੰਡਾ ਏਰੀਆ, ਮਾੜਾ ਜਿਹਾ ਨੇ ਫਿਰ ਵਿੰਡੋ ਥੱਲੇ ਕੀਤੀ, ਫਿਰ ਬਾਹਰ ਹੱਥ ਬਾਹਰ ਅੰਦਰ ਕਰ ਲਿਆ, ਕਹਿੰਦੀ ਬਹੁਤ ਗਰਮ ਆ।
ਨਹੀਂ ਉਹ ਤਾਂ ਏਰੀਆ ਤਾਂ ਠੰਡਾ ਹੀ ਆ, ਹੁਣ ਫਿਰ ਮੈਨੂੰ ਮਾੜੀ ਜਿਹੀ ਰੱਖਣੀ ਪੈਂਦੀ ਹੈਗੀ ਹੁਣ ਫਿਰ ਹੁਣ ਮੇਰਾ ਆਧਾਰ, ਕਿਉਂਕਿ ਮੇਰਾ ਹੁਣ ਆਧਾਰ ਕਾਰਡ ਤਾਂ ਹੁਣ ਬੇਗੋਵਾਲ ਦਾ ਹੀ ਚੱਲਦਾ ਨਾ, ਹੁਣ ਮੈਨੂੰ ਉਧਰਲੀ ਵੀ ਰੱਖਣੀ ਪੈਂਦੀ ਆ।
ਨਹੀਂ ਨਹੀਂ, ਉਹ ਟ੍ਰੈਫਿਕ ਘੱਟ ਆ ਨਾ ਸੜਕਾਂ ਤਾਂ ਹੁਣੇ। ਸਾਡੇ ਆਪਣੇ ਉਧਰ ਲੁਧਿਆਣੇ ਏਰੀਆ 'ਚ ਟ੍ਰੈਫਿਕ ਬਹੁਤ ਆ, ਟਿੱਪਰ, ਵੱਡੇ ਟਰੱਕ, ਟਰਾਲੇ।
ਹੁਣ ਕੁੜੀਆਂ ਕਿੰਨੀ ਛੇਤੀ ਬਦਲ ਜਾਂਦੀਆਂ ਨੇ ਨਾ, ਪੇਕੇ ਆ ਕੇ ਪੇਕਿਆਂ ਦੀਆਂ, ਸਹੁਰੇ ਜਾ ਕੇ ਸਹੁਰਿਆਂ ਦੀਆਂ।
ਚਲੋ ਪੀਜ਼ਾ ਖਾਈਏ, ਭੁੱਖ ਲੱਗੀ ਪਈ ਆ ਮੈਨੂੰ ਤਾਂ।
ਹਾਂਜੀ, ਹਜੇ ਬਣਨ ਨੂੰ ਵੀ।
ਹਲੇ ਬਣਾਉਣਾ ਹੋਣਾ ਮੈਨੂੰ ਲੱਗਦਾ ਹਲੇ ਨਾ।
ਹਾਂ, ਮੈਂ ਦੱਸਾਂਗੇ ਫੇਰ ਹੀ ਬਣੂਗਾ, ਫੇਰ ਤੁਸੀਂ ਕਹਿ ਦੇਣਾ ਆ ਮੈਨੂੰ ਪਸੰਦ ਨਹੀਂ ਸੀ।
ਚਲੋ ਚੱਲੀਏ। ਕੀ ਆ ਪੀਜ਼ੇ ਦਾ ਨਾਮ ਆ?
ਲਜ਼ੀਜ਼ ਪੀਜ਼ਾ।
ਲਜ਼ੀਜ਼ ਪੀਜ਼ਾ।
ਨਾਮ ਤੇ ਬਹੁਤ ਸੋਹਣਾ ਵਾ, ਨਾਮ ਤੇ ਬਹੁਤ ਸੋਹਣਾ ਆ।
ਦੋਨਾਂ ਚ ਜ਼ੀ ਜ਼ੀ ਦੋ ਜ਼ੈਡ ਆ ਗਈਆਂ।
ਬਾਕੀ ਹੁਣ ਪੀਜ਼ਾ ਟੇਸਟ ਕਰਕੇ ਦੱਸਾਂਗੇ ਕਿ ਪੀਜ਼ਾ ਕਿਵੇਂ ਆ।